ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Shah Farm ਦੇ ਉੱਤੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਆ 20,000 ਨਵੇਂ ਟਿਊਬਵੈੱਲ ਕਨੈਕਸ਼ਨ ਜਿਹੜੇ ਆ ਸਰਕਾਰ ਵੱਲੋਂ ਦਿੱਤੇ ਜਾਣੇ ਆ, ਉਸ ਵੀਡੀਓ ਬਾਰੇ ਜਿਹੜੀ ਆ ਵਿਸਥਾਰ ਸਹਿਤ ਜਿਹੜੀ ਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ, ਵੇਖਿਓ ਤੇ ਜਿਹੜੀ ਆ ਆਪਣੀ ਰਾਏ ਕਮੈਂਟਾਂ ਵਿੱਚ ਜਿਹੜੀ ਆ ਜ਼ਰੂਰ ਸਾਂਝੀ ਕਰਿਓ। ਸੋ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਕਈ ਕਿਸਾਨ ਵੀਰਾਂ ਨੇ ਜਿਹੜੇ ਆ ਪਿਛਲੇ ਲੰਮੇ ਸਮੇਂ ਤੋਂ ਮੋਟਰ ਕਨੈਕਸ਼ਨਾਂ ਦੇ ਜੇ ਪੈਸੇ ਜਿਹੜੇ ਭਰੇ ਸੀ, ਕਿਸਾਨਾਂ ਵੱਲੋਂ ਨਵੇਂ ਜਿਹੜੇ ਮੋਟਰ ਕਨੈਕਸ਼ਨਾਂ ਦੀ ਮੰਗ ਬੜੇ ਲੰਮੇ ਸਮੇਂ ਤੋਂ ਜਿਹੜੀ ਆ ਉਹ ਚੱਲੀ ਆ ਰਹੀ ਸੀ ਤੇ ਪਰ ਸਰਕਾਰ ਨੇ ਜਿਹੜਾ ਇਹ ਕੋਈ ਵੀ ਇਸ ਉੱਪਰ ਧਿਆਨ ਨਹੀਂ ਦਿੱਤਾ, ਨਾ ਹੀ ਜਿਹੜੀਆਂ ਸਿਕਿਉਰਟੀਆਂ ਜਮ੍ਹਾਂ ਹੋਈਆਂ ਇਹ ਕਿਸਾਨਾਂ ਨੇ ਜਿਹੜੇ ਨਵੇਂ ਟਿਊਬਵੈੱਲ ਲਾਉਣ ਦੇ ਲਈ ਜਿਹੜੀਆਂ ਭਰੀਆਂ ਸੀ, ਪੈਸੇ ਜਮ੍ਹਾਂ ਕਰਾਏ ਸੀ, ਨਾ ਤੇ ਉਹ ਵਾਪਸ ਆਏ ਆ ਤੇ ਨਾ ਜਿਹੜੇ ਉਹਨਾਂ ਨੂੰ ਮੋਟਰ ਕਨੈਕਸ਼ਨ ਦਿੱਤੇ ਗਏ ਆ। ਇੱਕ ਜਾਣਕਾਰੀ ਅਨੁਸਾਰ ਪੰਜਾਬ ਦੇ ਵਿੱਚ ਕੁੱਲ 14 ਲੱਖ ਜਿਹੜੇ ਟਿਊਬਵੈੱਲ ਆ, ਉਹਨਾਂ ਵਿੱਚੋਂ ਜਿਹੜੇ ਆ 9 ਲੱਖ ਇਕੱਲੇ ਮਾਲਵੇ ਏਰੀਏ ਦੇ ਵਿੱਚ ਆ, ਮਤਲਬ 14 ਲੱਖ ਚੋਂ ਜਿਹੜਾ ਏ 9 ਲੱਖ ਟਿਊਬਵੈੱਲ ਮਾਲਵੇ ਏਰੀਏ ਦੇ ਵਿੱਚ ਆ। ਬਾਕੀ ਦੇ ਬਚੇ 5 ਲੱਖ ਕਨੈਕਸ਼ਨ ਜਿਹੜੇ ਆ ਉਹ ਦੁਆਬਾ ਤੇ ਜਿਹੜਾ ਮਾਝਾ ਏਰੀਆ ਇਹਦੇ ਵਿੱਚ ਦਿੱਤੇ ਗਏ। ਮਾਝੇ ਏਰੀਏ ਦੇ ਵਿੱਚ ਜਿਹੜਾ ਨਹਿਰੀ ਪਾਣੀ ਉਹ ਵੀ ਬਹੁਤ ਘੱਟ ਕਿਸਾਨਾਂ ਨੂੰ ਜਿਹੜਾ ਏ ਉਹਦਾ ਲਾਭ ਮਿਲ ਰਿਹਾ ਏ। ਬਹੁਤ ਜਿਹੜੇ ਆ ਖਾਲ ਖੂਲ ਜਿਹੜੇ ਆ ਉਹ ਕਈਆਂ ਵੱਲੋਂ ਢਾਹ ਲਏ ਗਏ ਆ ਜਾਂ ਉਂਝ ਹੀ ਪਾਣੀ ਜਿਹੜਾ ਏ ਉਹ ਕਿਸਾਨਾਂ ਨੂੰ ਨਹੀਂ ਮਿਲਦਾ। ਜਿਹੜੀ ਟਿਊਬਵੈੱਲਾਂ ਦੀ ਵੰਡ ਆ ਉਹ ਵੀ ਜਿਹੜੀ ਆ ਕਿਸੇ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ। ਕਈ ਕਿਸਾਨਾਂ ਕੋਲ ਜਿਹੜੇ ਆ 15 ਏਕੜ ਦੇ ਵਿੱਚ ਜਿਹੜੀਆਂ ਏ ਚਾਰ ਤੋਂ ਪੰਜ ਮੋਟਰਾਂ ਏ ਤੇ ਕਈ ਕਿਸਾਨਾਂ ਕੋਲ ਜਿਹੜੀਆਂ ਏ 15 ਏਕੜ ਦੇ ਵਿੱਚ ਸਿਰਫ ਇੱਕ ਮੋਟਰ ਜਿਹੜੀ ਆ ਉਹ ਦਿੱਤੀ ਗਈ ਆ ਕਿਸਾਨ ਨੂੰ। ਇਹ ਜਿਹੜੀ ਮੋਟਰਾਂ ਦੀ ਵੰਡ ਵੀ ਆ ਟਿਊਬਵੈੱਲਾਂ ਦੀ, ਇਹ ਵੀ ਜਿਹੜੀ ਆ ਸਹੀ ਨਹੀਂ ਹੋਈ, ਕਿਉਂਕਿ ਕਈਆਂ ਕਿਸਾਨਾਂ ਕੋਲ ਤੇ ਇੱਕ ਵੀ ਮੋਟਰ ਨਹੀਂ ਹੈਗੀ ਤੇ ਕਈਆਂ ਕੋਲ ਜਿਹੜੀਆਂ ਛੇ ਛੇ ਸੱਤ ਸੱਤ ਜਿਹੜੇ ਆ ਮੋਟਰਾਂ ਦੇ ਕਨੈਕਸ਼ਨ ਹੈ। ਪਿਛਲੇ ਦਿਨੀਂ ਰਾਣਾ ਗੁਰਜੀਤ ਸਿੰਘ ਵੱਲੋਂ ਜਿਹੜੀ ਆ ਮੰਗ ਉਠਾਈ ਗਈ ਕਿ ਕਿਸਾਨਾਂ ਨੂੰ ਜਿਹੜੇ ਆ ਨਵੇਂ ਮੋਟਰਾਂ ਦੇ ਕਨੈਕਸ਼ਨ ਦਿੱਤੇ ਜਾਣ ਜਿਹੜੇ ਆ ਬਿਜਲੀ ਤੇ ਚੱਲਣ ਵਾਲੇ, ਪਰ ਪੰਜਾਬ ਸਰਕਾਰ ਵੱਲੋਂ ਜਿਹੜੇ ਆ ਬਿਜਲੀ ਤੇ ਚੱਲਣ ਵਾਲੇ ਮੋਟਰ ਕਨੈਕਸ਼ਨਾਂ ਨੂੰ ਜਿਹੜੀ ਆ ਪੂਰਨ ਤੌਰ ਤੇ ਨਾਂਹ ਕਰ ਦਿੱਤੀ ਗਈ ਆ। ਉਹਨਾਂ ਦਾ ਇਹ ਕਹਿਣਾ ਹੈ ਕਿ ਪਾਣੀ ਅੱਗੇ ਜਿਹੜਾ ਘਟ ਰਿਹਾ ਹੈ ਤੇ ਮੋਟਰਾਂ ਜਿਹੜੀਆਂ ਨਹੀਂ ਦਿੱਤੀਆਂ ਜਾਣਗੀਆਂ ਤੇ ਨਹਿਰੀ ਪਾਣੀ ਜਿਹੜਾ ਹੈ ਉਹ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਊਗਾ। ਪਰ ਉਸ ਤੋਂ ਬਾਅਦ ਹੀ ਜਿਹੜਾ ਨਵਾਂ ਐਲਾਨ ਨਿਕਲ ਕੇ ਆਇਆ ਕਿ 20,000 ਨਵੇਂ ਕਨੈਕਸ਼ਨ ਜਿਹੜੇ ਆ ਉਹ ਦਿੱਤੇ ਜਾਣਗੇ ਸੋਲਰ ਵਾਲੇ, ਜਿਹੜੇ ਸੂਰਜ ਦੀ ਰੌਸ਼ਨੀ ਤੋਂ ਆਪਣੀ ਬੱਤੀ ਬਣ ਕੇ ਜਿਹੜੇ ਆ ਟਿਊਬਵੈੱਲ ਚੱਲਣਗੇ, ਉਹ 20,000 ਕਨੈਕਸ਼ਨ ਕਿਸਾਨਾਂ ਨੂੰ ਦਿੱਤੇ ਜਾਣਗੇ। ਜਦੋਂ ਉਹ 20,000 ਕਨੈਕਸ਼ਨ ਦੇ ਫਾਰਮ ਜਿਹੜੇ ਆ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਜਿਹੜਾ ਨਵਾਂ ਟੈਂਡਰ ਆ ਉਹ 70,000 ਹੋਰ ਜਿਹੜੇ ਆ ਨਵੇਂ ਕਨੈਕਸ਼ਨ ਕਿਸਾਨਾਂ ਨੂੰ ਦਿੱਤੇ ਜਾਣਗੇ। ਕੁੱਲ ਮਿਲਾ ਕੇ 90,000 ਦੇ ਲਾਗੇ ਬੰਨੇ ਜਿਹੜੇ ਆ ਸੋਲਰ ਵਾਲੇ ਕਨੈਕਸ਼ਨ ਟਿਊਬਵੈੱਲਾਂ ਦੇ ਕਿਸਾਨਾਂ ਨੂੰ ਦਿੱਤੇ ਜਾਣੇ ਹਨ। ਤੇ ਇਹਦੀ ਵੀ ਇੱਕ ਜਿਹੜੀ ਸ਼ਰਤ ਆ ਕਿ ਜਿਹੜੇ ਏਰੀਏ ਦੇ ਵਿੱਚ ਪਾਣੀ ਦਾ ਪੱਧਰ ਘਟ ਗਿਆ ਏ, ਉੱਧਰ ਜਿਹੜੇ ਆ ਸਪ੍ਰਿੰਕਲਰ ਤੇ ਡਰਿਪ ਇਰੀਗੇਸ਼ਨ ਸਿਸਟਮ ਵਾਲਿਆਂ ਨੂੰ ਦਿੱਤੇ ਜਾਣਗੇ ਨਵੇਂ ਕਨੈਕਸ਼ਨ।
ਜਿਹੜੇ ਏਰੀਏ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਜ਼ਿਆਦਾ ਥੱਲੇ ਰੈੱਡ ਅਲਰਟ ਤੇ ਪਹੁੰਚ ਚੁੱਕਾ ਹੈ, ਉੱਥੇ ਡਰਿਪ ਤੇ ਸਪ੍ਰਿੰਕਲਰ ਵਾਲੇ ਨੂੰ ਜਿਹੜਾ ਹੈ ਉਹ ਨਵਾਂ ਕਨੈਕਸ਼ਨ ਜਿਹੜਾ ਦਿੱਤਾ ਜਾਊਗਾ। ਬਾਕੀ ਏਰੀਆ ਦੇ ਵਿੱਚ ਜਿਹੜਾ ਹੈ ਉਹ ਸਿੱਧੇ ਤੌਰ ਤੇ ਹੀ ਕਿਸਾਨਾਂ ਨੂੰ ਵੱਡੀਆਂ ਮੋਟਰਾਂ ਦੇ ਜਿਹੜੇ ਆ ਕਨੈਕਸ਼ਨ ਦਿੱਤੇ ਜਾਣਗੇ, ਪਰ ਕਨੈਕਸ਼ਨ ਸੋਲਰ ਵਾਲੇ ਦਿੱਤੇ ਜਾਣਗੇ, ਜਿਹਦੇ ਵਿੱਚੋਂ 60% ਸਬਸਿਡੀ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਜਾਵੇਗੀ। ਬਾਕੀ ਦੇ 40% ਜਿਹੜੇ ਆ ਉਹ ਪੈਸੇ ਕਿਸਾਨ ਨੂੰ ਆਪਣੇ ਜੇਬ ਵਿੱਚੋਂ ਖਰਚਣੇ ਪੈਣਗੇ। ਸੋ ਤੁਹਾਨੂੰ ਜਾਣਕਾਰੀ ਕਿੱਦਾਂ ਲੱਗੀ ਜਾਂ ਤੁਸੀਂ ਆਪਣੀ ਕੋਈ ਰਾਏ ਜਿਹੜੀ ਆ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਹੋ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।